ਪਰਿਵਾਰ ਦੇ ਦੋ ਬੱਚੇ ਮਰ ਗਏ। ਹਰੇ ਪਹਿਲੇ ਦਾ ਭੋਗ ਨਹੀਂ ਪਿਆ, ਦੂਜਾ ਫੇਰ ਸੰਸਕਾਰ ਕਰਤਾ ਯਾਰ ਕਦੀ ਵੀ ਹੋਣਾ। ਪਹਿਲੇ ਬੱਚੇ ਦਾ ਭੋਗ ਨਹੀਂ ਪਿਆ, ਦੂਸਰਾ ਫੇਰ ਹੁਣ ਸਾਹਮਣੇ ਟਰਾਲੀ ਵਿੱਚ ਡੈੱਡ ਬੋਡੀ ਪਈ ਆ। ਇੱਕ ਹਫ਼ਤੇ ਵਿੱਚ ਦੋ ਮੌਤਾਂ ਇੱਕ ਪਰਿਵਾਰ ਦੀਆਂ।
ਜ਼ਿਲ੍ਹਾ ਫ਼ਤਹਿਗੜ੍ਹ ਸਾਹਿਬ, ਪਿੰਡ ਪਵਾਲਾ ਦੇ ਦੇ ਨਗਰ ਨਿਵਾਸੀਆਂ ਵੱਲੋਂ ਨ/ਸ਼ੇ ਦੀ ਓਵਰਡੋਜ ਦੇ ਨਾਲ ਨੌਜਵਾਨਾਂ ਦੀ ਮੌਤ ਹੋ ਜਾਣ ਕਾਰਨ ਸਰਹੰਦ।
ਕੋਈ ਭੰਨ ਤੋੜ ਨਹੀਂ ਕਰਨੀ ਕਿਸੇ ਨੇ।
ਇਹ ਬੇਨਤੀ ਹੈ ਮੇਰੀ, ਜਿਹੜਾ ਮੇਰਾ ਸ਼ਾਂਤ ਹੋਣ, ਸ਼ਾਂਤ ਲਈ ਜਿਹੜਾ ਮੇਰਾ ਬੇਨਤੀ ਹੈ, ਠੀਕ ਹੈ? ਥੱਲੇ ਨੂੰ ਬੈਠਣੀ ਕਰਨੀ ਹੈ, ਸ਼ਾਂਤ ਵੀ ਧਰਨਾ ਕਰਨਾ, ਸਾਰੇ ਥੱਲੇ ਬੈਠੋ। ਧਰਨਾ ਪੱਕਾ ਲਾ ਲਓ, ਥੱਲੇ ਬਹਿ ਜਾਓ ਵੀਰ ਮੇਰੇ ਸਾਰੇ। ਉਹਨਾਂ ਨੂੰ ਆਪਾਂ ਕੋਈ ਹੁੱਲੜਬਾਜ਼ੀ ਨਹੀਂ ਕਰਨੀ, ਕਿਸੇ ਨੂੰ ਰੋਕਣਾ ਨਹੀਂ ਕਰਨਾ।
ਮੁਰਦਾਬਾਦ, ਮੁਰਦਾਬਾਦ! ਚਿੱਟਾ ਵਿਕਣਾ ਬੰਦ ਕਰੋ, ਬੰਦ ਕਰੋ ਵੀ ਬੰਦ ਕਰੋ! ਚਿੱਟਾ ਵਿਕਣਾ ਬੰਦ ਕਰੋ, ਬੰਦ ਕਰੋ ਵੀ ਬੰਦ ਕਰੋ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਪੰਜਾਬ ਸਰਕਾਰ ਪੰਜਾਬ ਸਰਕਾਰ ਭਗਵੰਤ ਮਾਨ ਭਗਵੰਤ ਮਾਨ ਪੰਜਾਬ ਸਰਕਾਰ ਚਿੱਟਾ ਬੰਦ ਕਰੋ,
ਮੁਰਦਾਬਾਦ! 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 ਬੰਦ ਕਰੋ ਵੀ ਬੰਦ ਕਰੋ!
ਚਿੱਟਾ ਬੰਦ ਕਰੋ,
ਬੰਦ ਕਰੋ ਵੀ ਬੰਦ ਕਰੋ!
ਚਿੱਟਾ ਬੰਦ ਕਰੋ,
ਬੰਦ ਕਰੋ ਵੀ ਬੰਦ ਕਰੋ!
ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਭਗਵੰਤ ਮਾਨ ਭਗਵੰਤ ਮਾਨ ਚਿੱਟਾ ਬੰਦ ਕਰੋ,
ਮੁਰਦਾਬਾਦ! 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 ਬੰਦ ਕਰੋ ਵੀ ਬੰਦ ਕਰੋ!
ਚਿੱਟਾ ਬੰਦ ਕਰੋ, ਚਿੱਟਾ ਬੰਦ ਕਰੋ, ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਪੁਲਿਸ ਪ੍ਰਸ਼ਾਸਨ ਪੰਜਾਬ ਸਰਕਾਰ ਪੰਜਾਬ ਸਰਕਾਰ ਚਿੱਟਾ ਬੰਦ ਕਰੋ, ਚਿੱਟਾ ਬੰਦ ਕਰੋ,
ਬੰਦ ਕਰੋ ਵੀ ਬੰਦ ਕਰੋ! ਬੰਦ ਕਰੋ ਵੀ ਬੰਦ ਕਰੋ! ਮੁਰਦਾਬਾਦ! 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 ਬੰਦ ਕਰੋ ਵੀ ਬੰਦ ਕਰੋ! ਓਏ ਓਏ ਸਾਰੀ ਫਾੜ ਦੋ ਮੜ
ਚਿੱਟਾ ਬੰਦ ਕਰੋ। ਪੰਜਾਬ ਸਰਕਾਰ।
ਜ਼ਿਲ੍ਹਾ ਫ਼ਤਹਿਗੜ੍ਹ ਸਾਹਿਬ ਦੇ ਵਿੱਚ
ਆਈ ਮਰੀਜ਼ ਆ ਯਾਰ।
ਨਸ਼ੇ ਨਾਲ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋ ਜਾਣ ਕਾਰਨ ਪਿੰਡ ਵਾਸੀਆਂ ਵੱਲੋਂ ਇਹ ਧਰਨਾ ਲਗਾਇਆ ਹੋਇਆ ਹੈ।
ਕੋਈ ਬਿਮਾਰ ਨੂੰ ਰੋਕੋ, ਬਿਮਾਰ ਨੂੰ ਰੋਕੋ, ਕਿਸੇ ਨੂੰ ਬਿਮਾਰ ਨੂੰ ਕੱਢ ਲਓ। ਕੋਈ ਨਹੀਂ, ਬਿਮਾਰ ਕੱਢ, ਬਿਮਾਰ ਕੱਢ। ਪੰਜਾਬ ਸਰਕਾਰ, ਪੰਜਾਬ ਸਰਕਾਰ। ਦੱਸਿਆ ਜਾਂਦਾ ਹੈ ਕਿ ਜੋ ਅੱਜ ਚਿੱਟੇ ਦੇ ਕਾਰਨ ਸਾਡੇ ਪਿੰਡ ਦੇ ਵਿੱਚ ਪੰਜਵੀਂ ਮੌਤ ਹੈ। ਉਹ ਇਸ ਨੂੰ ਮੱਦੇਨਜ਼ਰ ਦੇਖਦੇ ਹੋਏ ਕਿ ਚਿੱਟੇ ਦੇ ਨਾਲ ਵਾਰ-ਵਾਰ ਨਗਰ ਪਵਾਰੇ ਦੇ ਵਿੱਚ ਜੋ ਮੌਤਾਂ ਹੋ ਰਹੀਆਂ ਹਨ। ਸੋਲਾਂ ਤੇਰਾਂ ਤਰੀਕ ਨੂੰ ਕਿਸੇ ਸਕੇ ਭਾਈ ਨੇ ਇਹਨਾਂ ਦਾ ਭੋਗ ਪੈ ਕੇ ਹਟਿਆ, ਉਸ ਦੀ ਵੀ ਮੌਤ ਨਸ਼ੇ ਦੇ ਕਾਰਨ ਹੋਈ। ਸੋ ਇੱਕੇ ਪਰਿਵਾਰ ਦੇ ਵੀਹ ਦਿਨਾਂ ਦੇ ਵਿੱਚ ਵਿੱਚ ਦੋ ਜੀਅ ਚਲੇ ਗਏ, ਇਹਨਾਂ ਦਾ ਪਰਿਵਾਰਕ ਟੱਬਰ ਖਾਲੀ ਹੋ ਗਿਆ। ਸੋ ਇਸ ਦਾ ਜੋ ਜਵਾਬ ਹੈ ਉਹ ਕੌਣ ਦਊਗਾ? ਪੁਲਿਸ ਪ੍ਰਸ਼ਾਸਨ ਦਊਗਾ ਜਾਂ ਆਮ ਆਦਮੀ ਪਾਰਟੀ ਦਾ ਭਗਵੰਤ ਮਾਨ ਦਊਗਾ? ਸੋ ਅਸੀਂ ਜਵਾਬ ਮੰਗਦੇ ਹਾਂ ਕਿ ਇਹਨਾਂ ਦੀ ਜੋ ਮੌਤਾਂ ਦਾ ਜੋ ਜਵਾਬ ਹੈ ਉਹ ਕੌਣ ਦਊਗਾ? ਜੋ ਇਹ ਚਿੱਟਾ ਸ਼ਰੇਆਮ ਪਵਾੜੇ ਦੇ ਵਿੱਚ ਵਿਕ ਰਿਹਾ, ਸਾਡਾ ਪੋਲਾ ਗੜ੍ਹ ਹੈ ਚਿੱਟੇ ਦਾ, ਉਹ ਚਿੱਟਾ ਸ਼ਰੇਆਮ ਜੋ ਧੜਾ ਧੜ ਵਿਕ ਰਿਹਾ ਹੈ,
ਹੋਣੀ ਭਾਈ ਹੋਣੇ ਮੜੀ।
ਤਾਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ।
ਆਵਾਜ਼ ਘੱਟ ਹੋ ਰਹੀ ਹੈ।
ਕੋਈ ਸੁਣਾਈ। ਉਹ ਬੇਨਤੀ ਹੈ ਜੀ ਕਿ ਸਾਰਿਆਂ
ਪਿੰਡ ਵਾਸੀ ਲਾਸ਼ ਨੂੰ ਸੜਕ ਤੇ ਰੱਖ ਕੇ ਰੋਸ ਪ੍ਰਗਟ ਕਰ ਰਹੇ ਨੇ ਵੀ ਚਿੱਟੇ ਦੇ ਨਾਲ ਜਿਹੜੀਆਂ ਵੀ
ਸਾਡੇ ਘਰ ਖਾਲੀ ਹੋ ਗਏ।
ਤੇ ਪਿੰਡ ਵਾਸੀਆਂ ਦੇ ਕਹਿ ਰਹੇ ਵੀ ਪੰਜ ਮੌਤਾਂ ਹੋ ਗਈਆਂ ਨਸ਼
ਪੁਲਿਸ ਨਾਲ ਰਲੀ ਵੀ ਆ, ਪੁਲਿਸ ਨਾਲ ਰਲੀ ਵੀ ਆ, ਜਾ ਰਹੇ ਆ।
ਕਹਿੰਦੇ ਮੌਤਾਂ ਹੋ ਗਈਆਂ। ਪਿੰਡ ਵਾਸੀਆਂ ਵਿੱਚ ਬਹੁਤ ਜ਼ਿਆਦਾ ਰੋਸ ਹੈ ਵੀ ਨਸ਼ਾ ਵਿਕ ਰਿਹਾ ਸਾਡੇ ਪਿੰਡ ਦੇ ਵਿੱਚ, ਜਿਸ ਕਰਕੇ
ਕੋਈ ਕਾਰਵਾਈ ਨਹੀਂ ਕਰ ਰਹੀ ਪੁਲਿਸ, ਪ੍ਰਸ਼ਾਸਨ ਤੇ ਕੋਈ ਕਾਰਵਾਈ ਨਹੀਂ ਕਰ ਰਹੀ।
ਲਾਸ਼ ਨੂੰ ਸੜਕ ਤੇ ਰੱਖ ਕੇ ਰੋਡ ਜਾਮ ਕੀਤਾ ਗਿਆ।
ਪਰ ਸਾਡੀ ਲੜਾਈ ਤੁਹਾਨੂੰ ਅੱਜ ਪੁਲਿਸ ਪ੍ਰਸ਼ਾਸਨ ਦੇ ਨਾਲ ਨਹੀਂ ਹੈਗੀ, ਸਾਡੀ ਲੜਾਈ ਲੜਾਈ ਸਰਕਾਰ ਨਾਲ ਹੈ। ਸਾਨੂੰ ਡੀਐਸਪੀ ਸਾਹਿਬ, ਇੰਸਪੈਕਟਰ ਸਾਹਿਬ ਦੇ ਨਾਲ ਮੇਰੀ ਗੱਲ ਹੋਈ ਹੈ। ਆਪਾਂ ਜੋ ਚਾਹੁੰਦੇ ਹਾਂ ਉਹ ਕਾਰਵਾਈ ਪੁਲਿਸ ਕਰੂਗੀ ਤੇ ਆਪਾਂ ਸ਼ਾਂਤਮਈ ਰਹਿ ਕੇ ਧਰਨਾ ਦੇਣਾ। ਸਾਡੇ ਤੇ ਪੁਲਿਸ ਭਾਵੇਂ ਸਾਡੇ ਤੇ ਭਾਵੇਂ ਕੋਈ ਸੋਟੀਆਂ ਮਾਰ ਕੇ ਤੇ ਗੱਡੀਆਂ ਚੜਾ ਦੇ, ਤੁਸੀਂ ਕਿਸੇ ਨੂੰ ਕੋਈ ਵੱਟਾ ਨਹੀਂ ਮਾਰਨਾ, ਕੋਈ ਕਿਸੇ ਦੀ ਗੱਡੀ ਨਹੀਂ ਤੋੜਨੀ। ਸਾਡਾ ਧਰਨਾ ਇਹਨਾਂ ਦੀ, ਸਾਡੀ ਲੜਾਈ ਪੁਲਿਸ ਵਾਲਿਆਂ ਨਾਲ ਨਹੀਂ ਹੈਗੀ, ਸਾਡੀ ਲੜਾਈ ਭਗਵੰਤ ਮਾਨ ਸਰਕਾਰ ਦੇ ਨਾਲ ਹੈ। ਇਹ ਸਰਕਾਰਾਂ ਨੇ ਸਾਡੇ ਨਾਲ ਵਾਅਦੇ ਕੀਤੇ ਸੀ ਮਹੀਨੇ ਮਹੀਨੇ ਚ ਵੀ ਅਸੀਂ ਨਸ਼ਾ ਖਤਮ ਕਰ ਦਾਂਗੇ, ਅਜੇ ਤੱਕ ਨਹੀਂ ਹੋਇਆ। ਇਹ ਵਿਚਾਰੇ ਵਰਦੀਆਂ ਨੇ, ਇਹ ਸਾਡੇ ਨਾਲ ਨੇ, ਵਿਚਾਰੇ ਆਪਣੀ ਉਹਦੇ ਬੰਨੇ ਹੋਏ ਨੇ। ਮੈਂ ਵੀ ਦਸ ਸਾਲ ਪੁਲਿਸ ਦੀ ਨੌਕਰੀ ਕਰਕੇ ਆਈ ਹਾਂ। ਤਾਂ ਮੈਂ ਮੇਰੀ ਤੁਹਾਡੇ ਸਾਰਿਆਂ ਨੂੰ ਬੇਨਤੀ ਹੈ, ਅਸੀਂ ਬੈਠ ਕੇ ਉਹਨਾਂ ਨਾਲ ਹੁਣੇ ਗੱਲ ਕਰਾਂਗੇ। ਪਰਚਾ ਜੋ ਬਣਦਾ ਉਹ ਹੋਊਗਾ, ਕਾਰਵਾਈ ਪੁਲਿਸ ਸਾਡੇ ਨਾਲ ਕਰੂਗੀ। ਅਸੀਂ ਵੀ ਇਹਨਾਂ ਨਾਲ ਥੋੜਾ ਕੋਆਪਰੇਟ ਕਰੀਏ, ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਬਹੁਤ ਵੱਡੇ ਦੁੱਖ ਦੀ ਗੱਲ ਹੈ ਕਿਉਂਕਿ ਸਾਡੇ ਇਲਾਕੇ ਪਿੰਡ ਪਵਾਲਾ ਦੇ ਵਿੱਚ, ਵੈਸੇ ਤਾਂ ਸਾਰੇ ਪਿੰਡਾਂ ਦੇ ਵਿੱਚ ਹੀ ਬਹੁਤ ਵੱਡੇ ਵੱਡੇ ਦੁਖਦਾਈਆਂ ਘਟਨਾਵਾਂ ਹੋ ਰਹੀਆਂ। ਬਹੁਤ ਦੁੱਖ ਦੀ ਗੱਲ ਹੈ। ਡੀਐਸਪੀ ਸਾਹਿਬ, ਤੁਸੀਂ ਬੜੇ ਇੰਟੈਲੀਜੈਂਟ ਹੋ, ਸਾਨੂੰ ਤੁਹਾਡੇ ਤੇ ਮਾਣ ਹੈ। ਜਿਹੜੀ ਗੱਲ ਮੈਡਮ ਨੇ ਕਹੀ ਹੈ, ਸਾਨੂੰ ਵਾਅਦਾ ਕਰੋ ਇਸ ਗੱਲ ਨੂੰ ਤੁਸੀਂ ਰੋਕੋ, ਕਿਉਂਕਿ ਤੁਹਾਡੇ ਤੇ ਸਰਕਾਰ ਦਾ ਹੱਥ ਹੈ। ਤੁਸੀਂ ਸਰਕਾਰ ਨੂੰ ਬੇਨਤੀ ਕਰ ਸਕਦੇ ਆ। ਸਾਨੂੰ ਤਾਂ ਸਿਰਫ ਇੱਕੇ ਲਾਂਭਾ ਦੇ ਦੇਣਾ ਉਹਨਾਂ ਨੇ, ਕਿਸੇ ਦੂਜੀ ਪਾਰਟੀ ਦੇ ਮੈਂਬਰ ਹੈ, ਇਹ ਗਲਤ ਬੋਲਦੇ ਆ, ਸਾਡੇ ਤੇ ਇਲਜ਼ਾਮ ਲੱਗਣੇ ਆ। ਮੈਂ ਕੋਈ ਇਲਜ਼ਾਮ ਨਹੀਂ ਲਾਉਂਦਾ। ਮੈਂ ਅੱਜ ਪਹਿਲੀ ਵਾਰ ਆਪਣੀ ਲਾਈਫ ਦੇ ਵਿੱਚ ਇਹ ਧਰਨੇ ਦੇ ਵਿੱਚ ਆਇਆ, ਕਿਉਂਕਿ ਬਹੁਤ ਵੱਡੇ ਦੁੱਖ ਦੀ ਗੱਲ ਹੈ। ਮੈਨੂੰ ਪੁਲਿਸ ਵਾਲੇ ਵੀ ਜਾਣਦੇ, ਮੈਨੂੰ ਸਾਰੇ ਲੋਕ ਜਾਣਦੇ। ਮੇਰਾ ਨਾਮ ਬਲਿਹਾਰ ਸਿੰਘ ਚੁੰਨੀ ਹੈ। ਮੈਂ ਆਪਣੇ ਇਲਾਕੇ ਵਾਸਤੇ ਜੋ ਕੁਝ ਕਰਦਾ, ਸ਼ਾਂਤਮਈ ਤਰੀਕੇ ਨਾਲ ਕਰਦਾ, ਪਰ ਇਹ ਤੁਹਾਨੂੰ ਇੱਕ ਦਿਨ ਅਸੀਂ ਨੋਟਿਸ ਦੇ ਵਿੱਚ ਲਿਆਂਦਾ ਸੀ। ਜੀਤ ਸਿੰਘ ਪਵਾਲਾ ਸਰਪੰਚ ਹੈ, ਇੱਥੇ ਮੈਂਬਰ ਪਾਰਲੀਮੈਂਟ ਸਰਦਾਰ ਡਾਕਟਰ ਅਮਰ ਸਿੰਘ ਜੀ ਆਏ ਸੀ। ਉਸ ਦਿਨ ਤੁਹਾਨੂੰ ਫੋਨ ਤੇ ਇਹਨਾਂ ਨੇ ਗੱਲ ਕੀਤੀ ਕਿ ਸਾਡੇ ਪਿੰਡ ਦੇ ਵਿੱਚ ਕੋਈ ਬੰਦਾ ਨਸ਼ੇ ਦਾ ਕੰਮ ਕਰ ਰਿਹਾ, ਉਹ ਵਪਾਰੀ ਹੈ, ਵੱਡਾ ਵਪਾਰੀ ਹੈ, ਛੋਟਾ ਵਪਾਰੀ ਹੈ। ਦੁੱਖ ਆਪਾਂ ਨੂੰ ਸਾਰਿਆਂ ਨੂੰ ਹੈ, ਬੱਚੇ ਤੁਹਾਡੇ ਕੋਲ ਵੀ ਹੈ, ਬੱਚੇ ਸਾਡੇ ਕੋਲ ਵੀ ਹੈ, ਸਾਰੀਆਂ ਮਾਵਾਂ ਦੇ ਕੋਲ ਪੁੱਤ ਹੈ। ਜਿਹੜੀ ਮਾਂ ਦਾ ਪੁੱਤ ਤੁਰ ਜਾਂਦਾ, ਦੁੱਖ ਉਹਨੂੰ ਲੱਗਦਾ। ਇਹ ਬਹੁਤ ਵੱਡੇ ਦੁੱਖ ਦੀ ਗੱਲ ਹੈ। ਅਸੀਂ ਕੋਈ ਸਿਆਸਤਬਾਜ਼ੀ ਕੋਈ ਕਰਨ ਨਹੀਂ ਆਏ, ਨਾ ਮੈਨੂੰ ਕੋਈ ਸਿਆਸੀ ਲੀਡਰ ਦੇ ਵਿੱਚ ਕੋਈ ਗਿਣੇ ਹੋ। ਮੈਨੂੰ ਦੁੱਖ ਲੱਗਿਆ, ਮੈਨੂੰ ਵੀ ਦੁੱਖ ਲੱਗਿਆ, ਕਿਉਂਕਿ ਅਸੀਂ ਆਪਣੇ ਬੱਚੇ ਬਾਹਰ ਭੇਜੇ ਹੈ, ਇਸੇ ਕਾਰਨ ਭੇਜੇ ਹੈ। ਬੇਨਤੀ ਕਰਦਾ ਮੈਂ, ਬੱਚੇ ਮਾਂ ਬਾਪਾਂ ਨੂੰ ਵੀ ਬੇਨਤੀ ਕਰਦਾ ਕਿ ਜਦੋਂ ਤੁਹਾਡਾ ਬੱਚਾ ਸੋਲਾਂ ਸਾਲ ਦਾ ਹੁੰਦਾ, ਹੁਣ ਤਾਂ ਪੰਜਾਬ ਦੇ ਸਰਕਾਰ ਨੇ ਵਾਅਦੇ ਜਿਹੜੇ ਕਰੇ ਸੀ, ਕੋਈ ਵਾਅਦਾ ਸਰਕਾਰ ਨੇ ਪੂਰਾ ਨਹੀਂ ਕੀਤਾ। ਚਲੋ ਹੋਰ ਤਾਂ ਕਰਦੇ ਨਾ ਕਰਦੇ, ਸੜਕਾਂ ਹੋਰ ਚੀਜ਼ਾਂ ਤੇ ਤਾਂ ਬੁਰਾ ਹਾਲ ਹੈ, ਪਰ ਇਹ ਤਾਂ ਬਹੁਤ ਵੱਡੇ ਦੁੱਖ ਦੀ ਗੱਲ ਹੈ ਜਦੋਂ ਕਿਸੇ ਦਾ ਜੀਅ ਚਲਿਆ ਜਾਂਦਾ, ਪਰਿਵਾਰ ਦਾ ਮੁਖੀ ਚਲਿਆ ਜਾਂਦਾ ਜਾਂ ਪਰਿਵਾਰ ਦਾ ਬੱਚਾ ਚਲਿਆ ਜਾਂਦਾ, ਉਹ ਮਾਂ ਬਾਪ ਦੀ ਹਾਲਤ ਕਿਆ ਹੋਊਗੀ? ਜਦੋਂ ਸਾਡੇ ਨਾਲ ਬੀਤਦੇ ਸਾਨੂੰ ਪਤਾ ਉਦੋਂ ਲੱਗਦਾ ਜਦੋਂ ਕਿਸੇ ਨਾਲ ਪੈਂਦੇ। ਕਹਿੰਦੇ ਜਿਸ ਤਨ ਤਨ ਲਾਗੇ ਸੋਈ ਤਨ ਜਾਣੇ। ਡੀਐਸਪੀ ਸਾਹਿਬ, ਸਾਡੇ ਕੋਲ ਸਾਡਾ ਬੱਸੀ ਪਠਾਣਾ ਹਲਕਾ ਸਾਰਾ, ਸਾਨੂੰ ਹੱਥ ਬੰਨ੍ਹ ਕੇ ਸਾਡੀ ਬੇਨਤੀ ਹੈ। ਇੱਕੇ ਪਰਿਵਾਰ ਦੇ ਦੋ ਭਰਾ ਚਲੇ ਗਏ, ਇੱਕ ਕੱਲੀ ਪਵਾੜੇ 'ਚ ਨਹੀਂ, ਬਹੁਤ ਜਗ੍ਹਾ ਸਾਰੇ ਪਿੰਡਾਂ 'ਚ ਕੰਮ ਹੋ ਰਿਹਾ। ਤੁਸੀਂ ਆਪਣੀ ਡਿਊਟੀ ਨੂੰ, ਤੁਸੀਂ ਕਸਮ ਖਾਈ ਸੀ ਜਦੋਂ ਤੁਸੀਂ ਵਰਦੀ ਪਾਈ ਸੀ, ਉਹ ਕਸਮ ਨੂੰ ਨਿਭਾਓ। ਤੁਹਾਡਾ ਅਸੀਂ ਸਹਿਯੋਗ ਦੇਵਾਂਗੇ, ਸਾਡਾ ਵੀ ਫਰਜ਼ ਬਣਦਾ। ਅਸੀਂ ਤੁਹਾਨੂੰ ਜਿੱਥੇ ਸਾਡੀ ਤੁਸੀਂ ਡਿਊਟੀ ਲਾਓਗੇ, ਅਸੀਂ ਸਿਰਫ ਤੁਸੀਂ ਜਿਹੜੀਆਂ ਮੀਟਿੰਗਾਂ ਕਰਦੇ ਆ, ਮੀਟਿੰਗਾਂ ਕਰਨ ਨਾਲ ਕੁਛ ਨਹੀਂ ਬਣਨਾ। ਇਹ ਤਾਂ ਤੁਹਾਨੂੰ ਬੰਦੇ ਫੜਨੇ ਪੈਣੇ ਆ, ਫੜ ਕੇ ਅੰਦਰ ਦੇਣੇ ਪੈਣੇ ਆ। ਇਹਨਾਂ ਤੇ ਸਖਤ ਕਾਨੂੰਨੀ ਕਾਰਵਾਈ ਕਰਨੀ ਕਰਨੀ ਚਾਹੀਦੀ ਹੈ। ਮੈਂ ਆਪਣੇ ਵੱਲੋਂ ਸਾਰੇ ਆਏ ਹੋਏ ਇਲਾਕਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੂੰ ਇੰਨਾ ਵੱਡਾ ਦੁੱਖ ਲੱਗਿਆ, ਵਿਚਾਰੇ ਦੁੱਖ ਦੇ ਵਿੱਚ ਇਹਨਾਂ ਦੇ ਨਾਲ ਸਹਿਯੋਗ ਦੇ ਰਹੇ ਹੈ। ਡੀਐਸਪੀ ਸਾਹਿਬ, ਸਾਡੀ ਗੱਲ ਨੂੰ ਪ੍ਰਵਾਨ ਕਰਿਓ, ਐਸਐਚਓ ਸਾਹਿਬ ਪ੍ਰਵਾਨ ਕਰਿਓ ਇਹਨਾਂ ਗੱਲਾਂ ਨੂੰ, ਕਿਉਂਕਿ ਸਾਡੀ ਤਾਂ ਬੇਨਤੀ ਹੋਵੇ, ਬੱਚਾ ਕਿਸੇ ਦਾ ਵੀ ਹੋਵੇ, ਬੱਚਾ ਸਾਡਾ ਚਾਹੇ ਹੋਰ ਦਾ, ਦੁੱਖ ਦੁੱਖੇ ਹੁੰਦਾ, ਇਹਨੂੰ ਮਹਿਸੂਸ ਕਰਿਓ, ਆਪਣਾ ਬੱਚਾ ਸਮਝ ਕੇ ਮਹਿਸੂਸ ਕਰੋ ਤੇ ਇਹਨਾਂ ਨੂੰ ਅਹ, ਧਲਾਸਾ ਦਵਾਓ, ਇਹਨਾਂ ਨੂੰ ਵਿਸ਼ਵਾਸ ਦਵਾਓ ਕਿ ਅਸੀਂ ਉਹਨਾਂ ਨੂੰ ਫੜ ਕੇ ਅੰਦਰ ਦੇਵਾਂਗੇ। ਇਹ ਤਾਂ ਹੁਣ ਚਲਿਆ ਗਿਆ, ਸਾਨੂੰ ਪਤਾ ਵੀ ਜੋ ਚਲਿਆ ਗਿਆ ਉਹਨੇ ਵਾਪਸ ਨਹੀਂ ਆਉਣਾ, ਪਰੰਤੂ ਆਪਾਂ ਅੱਗੇ ਤਾਂ ਸੋਚਣਾ ਨਾ, ਅਗਲਾ ਸਟੈਪ ਵੀ ਦੇਖਣਾ ਕਿ ਕੀ ਹੋਣਾ ਚਾਹੀਦਾ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ। ਡੀਐਸਪੀ ਸਾਹਿਬ, ਇਹ ਲੋਕਾਂ ਦੀ ਬੇਨਤੀ ਹੈ ਤੁਹਾਨੂੰ ਕਿ ਚੁੰਨੀ ਮੈਡੀਕਲ ਸਟੋਰਾਂ ਤੇ, ਮੈਨੂੰ ਨਹੀਂ ਪਤਾ ਮੈਡੀਕਲ ਸਟੋਰ ਹੈ ਦਸ ਹੈ, ਬਾਰਾਂ, ਪੰਦਰਾਂ, ਕੱਲੀ ਚੁੰਨੀ ਨਹੀਂ, ਮੈਡੀਕਲ ਸਟੋਰ ਹਰ ਜਗ੍ਹਾ ਖੁੱਲ੍ਹੇ ਹੋਏ ਆ। ਭਾਈ ਸਾਹਿਬ, ਇਹ ਤੁਸੀਂ ਨਿਗਰਾਨੀ ਤੁਸੀਂ ਕਰਨੀ ਹੈ, ਫੜਨ ਲੱਗੇ ਤੁਸੀਂ ਟਾਈਮ ਨਹੀਂ ਲੱਗਦਾ, ਤੁਹਾਡੇ ਬਾਅਦ ਬਥੇਰੇ ਸਾਧਨ ਹੁੰਦੇ ਆ। ਪੁਲਿਸ ਦਾ ਜੇ ਚਾਹੇ ਇੱਕ ਮਿੰਟ 'ਚ ਕੰਮ ਕਰ ਦੇਵੇ। ਤੁਹਾਡੇ ਕੋਲ ਤਾਂ ਬਸੀ ਪਠਾਣਾ ਹਲਕਾ ਦਾ ਐਸਐਚਓ ਕੋਲ ਜਿਹੜਾ ਪਿੰਡ ਹੁੰਦੇ ਆ, ਜੇ ਐਸਐਚਓ ਚਾਹੇ ਤਾਂ ਦਮ ਬੰਨ ਕੇ ਖੜਾ ਸਕਦਾ। ਤੁਹਾਨੂੰ ਬੇਨਤੀਆਂ ਨੂੰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ, ਅਸੀਂ ਸਭ ਤੋਂ ਪਹਿਲਾਂ ਏਐਸਆਈ ਸਾਹਿਬ ਚੁੰਨੀ ਕਲਾਂ ਤੋਂ, ਉਹਨਾਂ ਨੂੰ ਅਸੀਂ ਚੋਰ ਬੰਦਾ ਫੜਿਆ ਤਾਂ ਉਹਨਾਂ ਨੇ ਇੱਕ ਜਵਾਕ ਨੇ, ਸਾਡੀ ਆਪਣਾ ਵਿਧਵਾ ਲੜਕੀ ਆ, ਉਹਨਾਂ ਦੇ ਦਰਵਾਜ਼ੇ ਨਹੀਂ ਲੱਗੇ ਹੋਏ, ਉਹਨਾਂ ਨੇ ਸਿਲੰਡਰ ਚੋਰੀ ਕੀਤਾ। ਅਸੀਂ ਬੰਦਾ ਫੜ ਕੇ ਚੁੰਨੀ ਕਲਾਂ ਚੌਂਕੀ ਦੇ ਵਿੱਚ ਛੱਡ ਕੇ ਆਏ, ਉਹਨਾਂ ਨੇ ਦੋ ਘੰਟੇ ਬਾਅਦ ਬੰਦਾ ਛੱਡਿਆ। ਉਸ ਤੋਂ ਬਾਅਦ ਅਸੀਂ ਐਸਐਚਓ ਸਾਹਿਬ ਨਾਲ ਵੀ ਗੱਲਬਾਤ ਕੀਤੀ, ਅਸੀਂ ਨਾਮ ਲਿਖਾ ਕੇ ਆਏ ਕਿ ਆਹ ਬੰਦਾ ਚਿੱਟੇ ਦਾ ਕੰਮ ਕਰਦਾ, ਇਹਨੂੰ ਫੜਿਆ ਜਾਵੇ, ਪਰ ਉਹ ਉਸ ਤੇ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਉਸ ਤੋਂ ਬਾਅਦ ਅਸੀਂ ਆਪਣਾ ਡਾਕਟਰ ਅਮਰ ਸਿੰਘ ਕੋਲ ਗਏ, ਉਹਨਾਂ ਨੇ ਵੀ ਆਪਣਾ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਕਿ ਇਸ ਤੇ ਕਾਰਵਾਈ ਕੀਤੀ ਜਾਵੇ। ਹੁਣ ਦੋ ਮੌਤਾਂ ਹੋ ਚੁੱਕੀਆਂ ਇੱਕ ਪਰਿਵਾਰ ਦੇ ਵਿੱਚ, ਕਿਰਪਾ ਕਰਕੇ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਆਪਾਂ ਸ਼ਾਂਤਮਈ ਨਾਲ ਸਾਰਾ ਇਹ ਧਰਨਾ ਚਾਲੂ ਰੱਖਣਾ ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪਿੰਡ ਵਾਸੀਆਂ ਪਿੰਡ ਵਾਸੀਆਂ ਵੱਲੋਂ ਰੋਸ ਪ੍ਰਗਟ ਕੀਤਾ ਜਾ ਰਿਹਾ ਹੈ। ਰੋਡ ਤੇ ਬੈਠੇ ਨੇ। ਇਹ ਸਰਹੰਦ ਤੋਂ ਆਪਣਾ ਚੰਡੀਗੜ੍ਹ ਨੂੰ ਜਾਂਦਾ ਮਾਰਗ, ਕਸਬਾ ਚੁੰਨੀ ਹੈ, ਚੁੰਨੀ ਦੇ ਵਿੱਚ ਇਹ ਧਰਨਾ ਲਗਾਇਆ ਗਿਆ ਕਿਉਂਕਿ ਜ਼ਿਲ੍ਹਾ ਫ਼ਤਹਿਗੜ੍ਹ ਸਾਹਿਬ ਪਿੰਡ ਪਵਾਲਾ ਦੇ ਵਿੱਚ ਓਵਰਡੋਜ਼ ਦੇ ਨਾਲ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ।
ਉਹ ਹੱਥ ਦੀ ਦਵਾਈ ਵੀ ਅਸੀਂ ਆਪਣਾ ਮਰਜ਼ੀ ਜਿੱਥੇ ਵੀ ਮਰਜ਼ੀ ਹੋਵੇ, ਜਿੱਥੇ ਉਹਦੀ ਬਦਲੀ ਹੋ ਗਈ, ਪਰ ਉਹ ਸਤਿਕਾਰਯੋਗ ਸਾਡੇ ਲਈ। ਸਾਡੇ ਪਿੰਡ ਜਦੋਂ ਠੱਲ ਪਾਈ ਨੌਜਵਾਨਾਂ ਨੂੰ ਜਿਹੜੇ ਵੇਚਦੇ ਸੀ, ਉਹਨਾਂ ਨੂੰ ਚੱਕ ਚੱਕ ਉਹਨੇ ਰਾਤੋਂ ਰਾਤ ਜੋ ਸਿੱਧੇ ਕੀਤੇ, ਪਰ ਜਦੋਂ ਉਹਨਾਂ ਦੀ ਬਦਲੀ ਹੋਈ ਉਸ ਤੋਂ ਬਾਅਦ ਫੇਰ ਉਹੀ ਕੰਮ ਜੋ ਲਗਾਤਾਰ ਨਿਰੰਤਰ ਕਰ ਰਿਹਾ ਹੈ। ਸੋ ਇੱਕੋ ਪਰਿਵਾਰ ਦੇ ਸੋ ਅੱਜ ਦੋ ਧੀਆਂ ਦੀ ਪੰਦਰਾਂ ਦਿਨ ਦੇ ਵਿੱਚ ਵਿੱਚ ਨੌਜਵਾਨ ਮੁੰਡੇ ਛੇ ਛੇ ਸੱਤ ਸੱਤ ਫੁੱਟ ਗੱਭਰੂ ਨੌਜਵਾਨ ਮੁੰਡਿਆਂ ਦੀ ਜੋ ਮੌਤ ਹੋਈ ਹੈ। ਸੋ ਅਸੀਂ ਪੁੱਛਣਾ ਚਾਹੁੰਦੇ ਹਾਂ ਪੰਜਾਬ ਸਰਕਾਰ ਤੋਂ ਕਿ ਇਹਨਾਂ ਦਾ ਜ਼ਿੰਮੇਵਾਰ ਕੌਣ ਹੈ ਕਿ ਜਿਹੜੀ ਮਾਂ ਦੇ ਪੁੱਤ ਚਲੇ ਗਏ ਉਹ ਤੁਸੀਂ ਵਾਪਸ ਕਰ ਦੋਗੇ? ਕੋਈ ਨਾ ਕਾਰਵਾਈਆਂ ਵੀ ਜਿਹੜੀ ਬਣਦੀਆਂ ਉਹਨਾਂ ਤੇ ਉਹ ਨਹੀਂ ਕਰ ਰਹੇ, ਤੁਸੀਂ ਪੁੱਤ ਕਿਸੇ ਦਾ ਕਿੱਥੋਂ ਤੋਂ ਮੋੜ ਦੋਗੇ? ਸੋ ਅੱਜ ਤਾਂ ਕਹਿਣਾ ਹੀ ਹੋਤਾ ਕਿ ਅਸੀਂ ਕਾਰਵਾਈ ਕਰਾਂਗੇ। ਕਾਰਵਾਈ ਸਾਡੇ ਨਗਰ ਦੇ ਨਾਲ ਹਰ ਵਾਰ ਧੱਕਾ ਹੁੰਦਾ ਆ ਰਿਹਾ। ਪਹਿਲਾਂ ਵੀ ਕਈ ਵਾਰ ਨੌਜਵਾਨਾਂ ਨੇ ਨਾਂ ਵੀ ਦਿੱਤੇ, ਨਾਮ ਵੀ ਲਿਖਾ ਕੇ ਆਏ, ਦੱਸਿਆ ਵੀ ਬੰਦਾ, ਪਰ ਉਲਟਾ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਗਿਆ। ਸੋ ਅਸੀਂ ਵੀ ਪ੍ਰਸ਼ਾਸਨ ਨੂੰ ਅਸੀਂ ਇਹੀ ਗੁਜ਼ਾਰਿਸ਼ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਜਿਸ ਤਰ੍ਹਾਂ ਐਸਐਚਓ ਹਰਪ੍ਰੀਤ ਸਿੰਘ ਨੇ ਸਾਡੇ ਨਗਰ ਦੇ ਵਿੱਚ ਕੰਮ ਕੀਤਾ, ਉਹਨਾਂ ਨੇ ਚਿੱਟਾ ਵਿਕਣਾ ਤੋਂ ਬੰਦ ਕਰਾਇਆ, ਠੱਲ ਪਾਈ, ਸੋ ਉਸੇ ਤਰ੍ਹਾਂ ਤੁਹਾਨੂੰ ਵੀ ਅਸੀਂ ਬਹੁਤ ਹੀ ਮਾਣਯੋਗ ਆ, ਕਹਿੰਦੇ ਵੀ ਐਸਐਚਓ ਸਾਹਿਬ ਨਵੇਂ ਆਏ ਆ, ਸੋ ਇਹਨਾਂ ਦਾ ਬਹੁਤ ਹੀ ਧੰਨਵਾਦ ਹੈ। ਇਹਨਾਂ ਨੇ ਵੀ ਸਾਡੀ ਗੱਲ ਬਹੁਤ ਪਿਆਰ ਸਤਿਕਾਰ ਨਾਲ ਸੁਣੀ। ਅਸੀਂ ਇਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਜੋ ਸਾਡੇ ਨਗਰ ਦੇ ਵਿੱਚ ਜਨਾਨੀਆਂ ਵੀ ਚਿੱਟਾ ਵੇਚ ਰਹੀਆਂ, ਕੁੜੀਆਂ ਵੀ ਚਿੱਟਾ ਸਾਡੇ ਪਿੰਡ ਪੀੜੀਆਂ ਵੇਚ ਵੀ ਰਹੀਆਂ। ਸੋ ਹੁਣ ਸਾਡੇ ਨਗਰ ਦੇ ਮਾਣਯੋਗ ਸਰਪੰਚ ਸਾਹਿਬ ਉਹ ਤੁਹਾਡੇ ਨਾਲ ਗੱਲ ਕਰਨਗੇ।
ਇਕੱਤਰ ਹੋਈ ਸਾਧ ਸੰਗਤ ਜੀ, ਆਪਾਂ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਸਭ ਇਕੱਠੇ ਹੋਏ ਆ। ਲਾਸ਼ ਆਪਣੇ ਕੋਲ ਪਈ ਆ, ਨੌਜਵਾਨ ਆਪਣੇ ਬੱਚੇ ਦੀ ਕਹਿ ਲਓ, ਭਰਾ ਦੀ ਕਹਿ ਲਓ, ਪੁੱਤ ਦੀ ਕਹਿ ਲਓ। ਚਲੋ ਤੁਹਾਡੇ ਸਾਰਿਆਂ ਦੇ ਇਕੱਠੇ ਹੋਣ ਨਾਲ, ਉਪਰਾਲੇ ਨਾਲ ਸਾਨੂੰ ਪੁਲਿਸ ਪ੍ਰਸ਼ਾਸਨ ਨੇ ਇਹ ਵਿਸ਼ਵਾਸ ਦਵਾਇਆ ਹੈ ਕਿ ਅਸੀਂ ਇਹਨਾਂ ਤੋਂ ਤਿੰਨ ਸੌ ਦੋ ਦੇ ਪਰਚੇ ਦੀ ਤੋਂ ਮੰਗ ਕੀਤੀ ਸੀਗੀ, ਜਿਹੜੇ ਮੇਨ ਸਮਗਲਰ ਹੈ ਚਿੱਟੇ ਦੇ, ਬੂਟਾ ਸਿੰਘ ਹੋ ਗਿਆ, ਬੱਬੀ ਹੈ ਜਾਂ ਹੋਰ ਵੀ ਜਿਹੜੇ ਹੈਗੇ, ਉਹਨਾਂ ਦੇ ਪਰਚੇ ਤਿੰਨ ਸੌ ਦੋ ਦਾ ਕੀਤਾ ਜਾਵੇ। ਇਹਨਾਂ ਨੇ ਸਾਡੀ ਇਹ ਮੰਗ।
ਕੁਰਬਾਨ ਕੀਤੀ ਹੈ। ਇਸ ਲਈ ਮੈਂ ਆਪ ਸਭ ਨੂੰ ਹੱਥ ਜੋੜ ਕੇ ਬੇਨਤੀ ਕਰਨਾ, ਬੇਨਤੀ ਸਮਝੋ, ਅਪੀਲ ਕਹਿ ਲਓ ਵੀ ਆਪਾਂ ਇੱਥੇ ਸਾਈਡ ਤੇ ਆਪਣਾ ਹੁਣ ਮੇਰੀ ਗੱਲ ਸੁਣਨਾ, ਜੋ ਆਪਣਾ ਜਾਮ ਲਾਇਆ ਖੋਲਦੀ ਹੈ, ਆਪਣਾ ਸਾਈਡ ਤੇ ਕਰ ਲਓ ਉਸ ਟਾਈਮ ਵੀ ਜਦੋਂ। ਹਾਂ ਕਾਰ ਜੇ ਅਗਰ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਆਪਾਂ ਦੁਬਾਰੇ ਲਾ ਦਾਂਗੇ, ਠੀਕ ਨਹੀਂ? ਉਸ ਟਾਈਮ ਇਹ ਖੋਲ ਦੋ ਹੈ ਜੀ।
ਰਸਤਾ ਖੋਲ ਦਿਆ, ਲੋਕ ਨਾ ਪਰੇਸ਼ਾਨ ਹੋਣ, ਐਂਬੂਲੈਂਸਾਂ ਵੀ ਪਿੱਛੇ।
ਰੋਕ ਜਾ ਵੀ ਰੋਕ। ਨਹੀਂ, ਕੋਈ ਗੱਲ ਨਹੀਂ, ਐਂਬੂਲੈਂਸ ਨੂੰ ਸਾਈਡ ਦੇ ਹੋ ਰਹੀ ਹੈ ਜੀ, ਐਂਬੂਲੈਂਸ ਨਹੀਂ ਰੋਕਦੇ ਅਸੀਂ।
ਠੀਕ।
ਹਲੇ ਥੋੜੀ ਦੇਰ ਰੁਕ ਜਾਓ, ਘੰਟਾ ਡੇਢ ਘੰਟਾ ਲੱਗਣ ਦੋ। ਸਾਡੇ ਪਿੰਡ ਸਾਡੇ ਪਿੰਡ ਕੁੜੀਆਂ ਵੀ ਵੇਚ ਰਹੀਆਂ, ਜਨਾਨੀਆਂ ਪੀ ਰਹੀਆਂ, ਕੁੜੀਆਂ ਪੀ ਰਹੀਆਂ, ਉਹਨਾਂ ਦਾ ਜਵਾਬ ਕੌਣ ਦੇਊਗਾ?
ਹੁਣ ਆਪਾਂ ਨੇ ਇਹਨਾਂ ਤੇ ਕਾਰਵਾਈ ਕਰਾਉਣੀ ਹੈ, ਪੁਲਿਸ ਪ੍ਰਸ਼ਾਸਨ ਕਹਿ ਰਿਹਾ ਵੀ ਅਸੀਂ ਕਾਰਵਾਈ ਕਰ ਦਿੰਦੇ ਹਾਂ।
ਇੰਨੇ ਕੁ ਮੈਡਮ, ਇੰਨੇ ਇੰਨੇ ਮੁੰਡੇ ਜਿਹੜੇ ਚਿੱਟਾ ਫੜਾ ਕੇ ਆਉਂਦੇ ਜਾ ਕੇ, ਇੰਨੇ ਇੰਨੇ ਕੁ ਜਵਾਕ ਜਿਹੜੇ ਚਿੱਟਾ ਫੜਾ ਕੇ ਆਉਂਦੇ।
ਤਾਂ ਹੀ ਤਾਂ ਖੜੇ ਆ।
ਤੁਸੀਂ ਇਹ ਮਾਂ ਮਾਂ ਦਾ ਪੁੱਤ ਮੋੜ ਦੂੰਗੇ?
ਤੋੜ ਕੇ
ਨਹੀਂ ਤਾਂ ਇਹ ਸਾਰਿਆਂ ਨੂੰ ਵੀ ਸਰਕਾਰ ਹੈ ਮੌਜੂਦਾ।
ਹਫਤਾ ਹੋਇਆ ਜੀ ਅਸੀਂ ਸੰਸਕਾਰ ਕਰਦੇ ਹਾਂ।
ਐਮਐਲਏ ਸਾਹਿਬ ਨੂੰ ਵੀ ਬੁਲਾਓ। ਐਮਐਲਏ
ਉਹ ਜਦੋਂ ਤੱਕ ਮੌਜੂਦਾ ਐਮਐਲਏ ਸਾਹਿਬ ਨਹੀਂ ਪਹੁੰਚੂਗਾ, ਧਰਨਾ ਨਹੀਂ ਉੱਠੂਗਾ। ਇਹ ਧਰਨਾ ਨਿਰੰਤਰ ਚੱਲੂਗਾ, ਕਿਉਂਕਿ ਸਾਡੇ ਚੁਣੇ ਹੋਏ ਨੁਮਾਇੰਦੇ ਆ, ਉਹ ਹਲੇ ਤੱਕ ਪਹੁੰਚੇ ਨਹੀਂ। ਉਹ ਸਾਡੇ ਵਾਸਤੇ ਵੀ ਬਹੁਤ ਹੀ ਦੁੱਖ ਦੀ। ਅਸੀਂ ਉਹਨਾਂ ਦਾ ਪੂਰਾ ਸਾਥ ਦਿੱਤਾ ਤਨ ਮਨ ਧਨ ਦੇ ਨਾਲ, ਉਹਨਾਂ ਨੂੰ ਜਿਤਾਇਆ ਬਹੁਤ ਲੀਡ ਦੇ ਨਾਲ। ਹੁਣ ਜਦੋਂ ਤੱਕ ਉਹ ਸਾਡੇ ਵਿਚਕਾਰ ਨਹੀਂ ਪਹੁੰਚਦੇ, ਧਰਨਾ ਨਹੀਂ ਉੱਠੂਗਾ ਜੀ, ਕਿਉਂਕਿ ਇੱਕ ਪਰਿਵਾਰ ਦੇ ਦੋ ਜੀ ਚਲੇ ਗਏ। ਸੋ ਕੋਈ ਇਹਨੇ ਮਾਂ ਦਾ ਪੁੱਤ ਮੋੜ ਦੂਗਾ? ਮੇਰਾ ਤਾਂ ਇਹ ਸਵਾਲ ਹੈ ਸਾਰਿਆਂ ਨੂੰ ਕਿ ਕੋਈ ਉਹ ਮਾਂ ਦਾ ਪੁੱਤ ਮੋੜ ਦੂਗਾ?
ਕਮਾਲ ਹੋ ਗਈ।
ਜ਼ਿਆਦਾ ਅੱਗੇ ਹੁੰਦਾ ਸਾਡਾ ਖਿਲਾਰ ਹੈ ਜ਼ਿਆਦਾ।
ਵੀਰ ਜੀ, ਵੀਰ ਜੀ,
ਔਰ ਔਰ ਦੋ ਘੰਟੇ ਬੈਠੋ ਥੱਲੇ ਬਹਿ ਜਾਓ, ਬਹਿ ਜਾਓ ਵੀਰ।
ਓਕੇ।
ਐਮਐਲਏ ਜਿੱਦਾਂ ਜਿੱਤਿਆ ਹੀ ਦੇਖਿਆ ਨਹੀਂ।
ਇੰਡੀਆ ਵਾਲਿਆਂ ਦਾ ਕੀ ਫਾਇਦਾ ਹੋਇਆ? ਫਾਇਦਾ ਹੈਗਾ
ਮੇਨ ਐਮਐਲਏ ਦਾ ਆਉਣਾ ਚਾਹੀਦਾ। ਇਹ ਪ੍ਰਸ਼ਾਸਨ ਵੀ ਸਰਕਾਰ ਨਾਲ ਆ।
ਅਸੀਂ ਪੁਲਿਸ ਪ੍ਰਸ਼ਾਸਨ ਦੇ ਸਤਿਕਾਰ ਦੇ ਸਾਡੇ ਡੀਐਸਪੀ ਸਾਹਿਬ, ਐਸਐਚਓ ਸਾਹਿਬ ਖੜੇ ਨੇ, ਇਹ ਤਾਂ ਸਾਡੇ ਕੋਲ ਸਵੇਰ ਦੇ ਪਹੁੰਚੇ ਹੋਏ, ਪਰ ਜਿਹੜੇ ਸਰਕਾਰ ਦੇ ਨੁਮਾਇੰਦੇ ਇਹਨਾਂ ਨੇ ਠੱਲ ਪਾਉਣੀ। ਇਹ ਤਾਂ ਵਿਚਾਰੇ ਕਾਨੂੰਨ ਦੇ ਪਹਿਲੇ ਬੰਧੇ ਹੋਏ ਆ। ਇਹ ਕਾਨੂੰਨ ਦੇ ਬਾਹਰ ਜਾ ਕੇ ਕੰਮ ਨਹੀਂ ਕਰ ਸਕਦੇ। ਜਿੰਨਾ ਕਿ ਇਹਨਾਂ 'ਚ ਪਾਵਰ ਹੈ, ਓਨਾ ਕੁ ਕੰਮ ਕਰ ਸਕਦੇ। ਜੇ ਸਾਡੇ ਜਿੱਤੇ ਹੋਏ ਨੁਮਾਇੰਦੇ ਐਮਐਲਏ ਸਾਹਿਬ, ਜੋ ਸਾਡੇ ਮੰਤਰੀ ਹੈ, ਹੋਰ ਬਹੁਤ ਹੀ ਡਾਕਟਰ ਅਮਰ ਸਿੰਘ, ਜੋ ਸਾਡੇ ਨਗਰ ਦੇ ਵਿੱਚ ਅਸੀਂ ਉਹਨਾਂ ਦਾ ਬਹੁਤ ਸਤਿਕਾਰ ਦੇ ਕੇ ਉਹਨਾਂ ਨੂੰ ਜਿਤਾਇਆ ਹੈਪੀ ਜੀ ਨੂੰ, ਸੋ ਉਹਨਾਂ ਨੂੰ ਜੇ ਪਤਾ ਨਹੀਂ ਲੱਗਿਆ ਕੱਲ੍ਹ ਦਾ ਕਿ ਨਗਰ ਪਰਿਵਾਰ ਦੇ ਵਿੱਚ ਇੰਨੀਆਂ ਮੌਤਾਂ ਹੋ ਗਈਆਂ ਚਿੱਟੇ ਦੇ ਕਾਰਨ। ਸੋ ਜਦੋਂ ਤੱਕ ਹੁਣ ਐਮਐਲਏ ਜਾਂ ਸਰਕਾਰ ਦੇ ਕੋਈ ਨੁਮਾਇੰਦਾ ਨਹੀਂ ਪਹੁੰਚਦਾ, ਧਰਨਾ ਨਿਰੰਤਰ ਚੱਲੂਗਾ। ਮੇਰੀ ਬੇਨਤੀ ਹੈ ਹੱਥ ਬੰਨ੍ਹ ਕੇ ਨੌਜਵਾਨਾਂ ਨੂੰ ਕਿ ਧਰਨਾ ਸ਼ਾਂਤਮਈ ਰੱਖਣਾ ਆਪਾਂ ਨੇ, ਕੋਈ ਹੁੱਲੜਬਾਜ਼ੀ ਨਹੀਂ ਕਰਨੀ, ਆਰਾਮ ਨਾਲ ਬੈਠਣਾ। ਕਿਸੇ ਨਾਲ ਕਿਸੇ ਨੂੰ ਮੈਡੀਕਲ ਜ਼ਰੂਰਤ ਹੈ, ਉਹਨੂੰ ਆਪਾਂ ਰਾਹ ਦੇਣਾ ਹੈ। ਕੋਈ ਬੰਦਾ ਬਿਮਾਰ ਹੈ, ਉਹਨੂੰ ਵੀ ਰਾਹ ਛੱਡਣਾ, ਪਰ ਆਪਾਂ ਨੇ ਐਦਾਂ ਨਹੀਂ ਰੋਕਣਾ ਜਦ ਤੱਕ ਕੋਈ ਨੁਮਾਇੰਦਾ ਨਹੀਂ ਆਉਂਦਾ।
ਸਰਪੰਚ ਤੁਹਾਡੇ ਪਿੰਡ ਦਾ ਹੀ ਆ?
ਗਲਾਸ ਲੈ ਲੈ।
ਵਾਹਿਗੁਰੂ ਜੀ ਕੀ ਫਤਿਹ। ਮੈਂ ਦੋਵੇਂ ਹੱਥ ਜੋੜ ਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਆਪਾਂ ਦੁੱਖ ਬਹੁਤ ਵੱਡਾ ਸਾਨੂੰ ਸਾਰਿਆਂ ਨੂੰ, ਇਹ ਰੋਜ਼ ਦਾ ਦੁੱਖ ਹੈ, ਇਹ ਤਾਂ ਇਕੱਠੇ ਹੋਏ ਹਾਂ ਅਸੀਂ ਅੱਜ। ਕੱਲੇ ਅੱਜ ਦੀ ਗੱਲ ਨਹੀਂ ਹੈ, ਪਿਛਲੇ ਸਮੇਂ ਤੋਂ ਲਗਾਤਾਰ ਮੌਤਾਂ ਹੋ ਗਈਆਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਚਾਹੁੰਦੇ ਹਾਂ ਵੀ ਹੋਰ ਏਦਾਂ ਦਾ ਨੁਕਸਾਨ ਸਾਡੇ ਪਿੰਡਾਂ 'ਚ ਨਾ ਹੋਣ। ਅਸੀਂ ਤਾਂ ਇਕੱਠੇ ਹੋਏ ਹਾਂ। ਸਾਡਾ ਮੰਤਵ ਇਹ ਹੈ ਕਿ ਜਿਹੜੇ ਬੰਦਿਆਂ ਨੇ ਇਹਦੇ ਪਿੱਛੇ ਕਾਰਵਾਈ ਕੀਤੀ ਹੈ, ਉਹ ਫੜੇ ਜਾਣ, ਉਹਨਾਂ ਤੇ ਜੋ ਬਣਦੇ ਪਰਚੇ ਨੇ ਉਹ ਦਰਜ ਹੋਣ, ਤਾਂ ਕਿ ਅੱਗੇ ਨੂੰ ਹੋਰ ਚਿੱਟਾ ਨਾ ਵਿਕੇ। ਸਾਡਾ ਮੰਤਵ ਇਹ ਹੈ। ਤਾਂ ਸਾਡੀ ਜੋ ਗੱਲ ਹੋਈ ਹੈ ਪ੍ਰਸ਼ਾਸਨ ਦੇ ਨਾਲ, ਡੀਐਸਪੀ ਸਾਹਿਬ ਤੁਹਾਨੂੰ ਆ ਕੇ ਦੱਸਣਗੇ ਵੀ ਉਹ ਤੁਹਾਨੂੰ ਕਿਵੇਂ ਇਸ ਦੇ ਵਿੱਚ ਅੱਗੇ ਮਦਦ ਕਰਨਗੇ। ਮੈਂ ਬੇਨਤੀ ਕਰਦੀ ਹਾਂ ਡੀਐਸਪੀ ਸਾਹਿਬ ਨੂੰ ਕਿ ਜਿਹੜੀ ਗਰੀਬ ਤੇ ਸਾਡੇ ਇੱਥੇ ਡੀਐਸਪੀ ਸਾਹਿਬ, ਇਹਦੀ ਨਾ ਤਾਰ ਲੰਬੀ ਨਹੀਂ ਹੈਗੀ, ਉੱਥੇ ਤੱਕ ਪਹੁੰਚਦੀ ਨਹੀਂ।
ਆਜੋ ਅੱਗੇ ਆਜੋ ਜੀ,
ਹੈਲੋ,
ਅੱਗੇ ਆ ਕੇ ਕਹੋ ਅਸੀਂ ਰਿਕਾਰਡ ਕਰੀਏ ਤਾਂ ਹੀ ਭਰੋਸਾ ਹੋਊ ਸਾਨੂੰ।
ਸਭ ਤੋਂ ਪਹਿਲਾਂ ਅੱਜ ਦੀ ਇਸ ਦੁੱਖ ਦੀ ਘੜੀ ਦੇ ਵਿੱਚ
ਚੈਨਲ
ਅੱਛਾ, ਪੇਜ
ਆਪ ਨੂੰ ਕਰ ਰਿਹਾ ਹੈ,
ਹਰਿਆਣੇ ਵੱਲ ਨੂੰ ਕਵਰ ਕਰ ਰਿਹਾ ਹੈ। ਸੋ ਅੱਜ ਇੱਕੋ ਹੀ ਪਰਿਵਾਰ ਦੇ ਦੋ ਬੱਚੇ, ਦਸ ਦਿਨ ਪਹਿਲਾਂ ਇੱਕ ਬੱਚੇ ਦੀ ਮੌਤ ਹੋਈ, ਅੱਜ ਦੂਸਰੇ ਬੱਚੇ ਦੀ ਮੌਤ ਹੋਈ। ਇੱਕੋ ਹੀ ਪਿੰਡ ਦੇ ਵਿੱਚ ਪੰਜ ਬੰਦਿਆਂ ਦੀ ਜਿਹੜੀ ਮੌਤ ਹੋਈ ਹੈ, ਨਸ਼ੇ ਦੀ ਡੋਜ਼ ਨਾਲ ਲਾ ਲਓ ਜਾਂ ਤੋੜ ਨਾਲ ਲਾ ਲਓ, ਕਿਸੇ ਕਾਰਨ ਕਰਕੇ ਜਿਹੜੀਆਂ ਮੌਤਾਂ ਹੋ ਰਹੀਆਂ ਨੇ। ਇੱਥੇ ਸਰਕਾਰ ਦੀ ਨਲਾਇਕੀ ਸ਼ੋ ਹੁੰਦੀ ਹੈ। ਸਰਕਾਰ ਦੀ ਨਲਾਇਕੀ ਦਾ ਕਾਰਨ ਅੱਜ ਸਾਨੂੰ ਇਹ ਦੁੱਖ ਭੋਗਣਾ ਪੈ ਰਿਹਾ। ਬੱਚਾ ਬੱਚਾ ਜਿਹਨੇ ਅੱਜ ਮੌਤ ਦੇਖੀ ਹੈ, ਅੱਖਾਂ ਦੇ ਹੰਝੂ ਨੇ।
ਅੱਜ
ਆ ਉਹਨਾਂ ਦਾ ਬ੍ਰਦਰ ਛੋਟਾ
ਸੋ ਦੋ ਨੌਜਵਾਨਾਂ ਦੀ ਜੋ ਮੌਤ ਹੋ ਚੁੱਕੀ ਹੈ, ਉਹਨਾਂ ਦਾ ਧੀਆ ਭਰਾ ਹੈ। ਅਸੀਂ ਡੀਐਸਪੀ ਸਾਹਿਬ ਖੜੇ, ਐਸਐਚਓ ਸਾਹਿਬ ਖੜੇ, ਕੀ ਇਹ ਵਿਚਾਰਾ ਹੈਂਡੀਕੈਪ ਦਾ।
ਇਹ ਹੈਂਡੀਕੈਪਟ ਆ।
ਦੋ ਨੌਜਵਾਨ ਨੇ ਗੱਭਰੂ ਸਾਡੇ ਛੇ ਛੇ ਸੱਤ ਸੱਤ ਫੁੱਟੇ ਜੋ ਮਰ ਗਏ। ਸਾਹਿਬ ਜੀ, ਇੱਧਰ ਸਾਡੀ ਵੀ ਗੁਜ਼ਾਰ ਸੁਣ ਲਓ। ਇਹ ਵਿਚਾਰਾ ਇੱਕ ਨੌਜਵਾਨ ਰਹਿ ਗਿਆ ਉਹਨਾਂ ਤਿੰਨ ਭਾਈਆਂ ਚੋਂ। ਹਲੇ ਤੇਰਾਂ ਤਰੀਕ ਨੂੰ ਦੂਏ ਮੁੰਡੇ ਦਾ ਭੋਗ ਪੈ ਕੇ ਹਟਿਆ ਜੀ। ਠੀਕ ਹੈ ਜੀ, ਪੰਦਰਾਂ ਵੀਹ ਦਿਨਾਂ ਦੇ ਵਿੱਚ ਵਿੱਚ ਇੱਕੋ ਘਰ 'ਚ ਦੋ ਪੁੱਤ ਨੇ। ਮਾਂ ਦੇ ਦਿਲ ਨੂੰ ਪੁੱਛ ਕੇ ਦੇਖੋ ਅੱਜ ਉਹਦੇ ਤੇ ਕੀ ਬੀਤ ਰਹੀ ਹੈ। ਉਹਨਾਂ ਦੇ ਵਿਚਾਰਿਆਂ ਦਾ ਘਰ ਖਾਲੀ ਹੋ ਗਿਆ। ਉਹਨੇ ਕਿੰਨੀ ਚਾਵਾਂ ਲਾਡਾਂ ਦੇ ਨਾਲ ਆਪਣੇ ਪੁੱਤ ਪਾਲੇ ਤੇ ਅੱਜ ਚਿੱਟੇ ਵਾਲੇ ਸਾਡੇ ਪਿੰਡ ਦੇ ਕਹਿੰਦੇ ਕਿਆ ਹੋ ਗਿਆ, ਕਿਹੜੀ ਕਾਰਵਾਈ ਕਰਾ ਦੇ। ਇੰਨੇ ਸਾਲ ਹੋ ਗਏ ਅਸੀਂ ਹਰੇਕ ਸਰਕਾਰ ਦੇਖ ਲਈ, ਹਰੇਕ ਬਹੁਤ ਬੰਦੇ ਆਲੇ ਉਰੇ, ਪਰ ਮੈਂ ਕਹਿੰਦਾ ਵੀ ਜਿਹੋ ਜਿਹੇ ਐਸਐਚਓ ਹਰਸ਼ ਆਏ, ਉਹੋ ਜਿਹਾ ਕੋਈ ਨਹੀਂ ਆਇਆ। ਉਹਨੇ ਠੱਲ ਪਾਈ ਸੀ ਬੰਦੇ ਨੇ ਵੀ ਹਾਂ ਵੀ ਪੁਲਿਸ ਦੀ ਪਾਵਰ ਕਿਆ ਹੁੰਦੀ ਹੈ। ਸਭ ਤੁਸੀਂ ਵੀ ਖੜੇ, ਸਾਡੇ ਤੋਂ ਬਹੁਤ ਸਤਿਕਾਰਯੋਗ ਹੈ, ਸਾਡੇ ਤਾਂ ਪੜ੍ਹਾਈਆਂ ਕੁਛ ਵੀ ਨਹੀਂ, ਤੁਸੀਂ ਤਾਂ ਬਹੁਤ ਹੀ ਪੜ੍ਹੇ ਲਿਖੇ, ਸੋ ਤੁਹਾਨੂੰ ਵੀ ਪਤਾ ਵੀ ਪੁਲਿਸ ਦੀ ਪਾਵਰ ਕਿਆ ਹੈ, ਪੁਲਿਸ ਕਿਆ ਕਰ ਸਕਦੀ ਹੈ। ਜੇ ਪੁਲਿਸ ਆਪਣੀ ਆਈ ਪਰ ਆ ਜਾਏ, ਜੋ ਘੰਟੇ ਦੇ ਵਿੱਚ ਜੋ ਪਵਾੜੇ ਨੂੰ ਠੱਲ ਪਾ ਸਕਦੇ ਹੈ।
ਬਿਲਕੁਲ ਪਾਊਗੀ ਜੀ।
ਪਰ ਸਾਡੀ ਬਹੁਤ ਹੀ
ਅਸੀਂ ਦੇਖਦੇ ਹਾਂ ਕਿ ਹਰ ਨਗਰ ਦੇ ਵਿੱਚ ਜੇ ਮੌਤ ਹੋ ਰਹੀ ਹੈ, ਕਿਤੇ ਠੱਲ ਨਹੀਂ ਪਈ। ਪ੍ਰਸ਼ਾਸਨ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਕੋਈ ਠੱਲ ਨਹੀਂ ਪੈ ਰਹੀ।
ਪ੍ਰਵਾਨ ਹੈ ਬਸ।
ਸਰ, ਮੇਰੀ ਵੀ ਤੁਸੀਂ ਗੱਲ ਸੁਣ ਲਓ ਛੋਟੀ ਜਿਹੀ, ਤੁਸੀਂ ਇੱਥੇ ਆ ਜਾਓ, ਸਾਰੀ ਸੰਗਤ ਸੁਣ ਲੂਗੀ ਮੇਰੀ।
ਮਾਈਕ ਮਾਈਕ ਛੱਡ ਕੇ, ਹਾਂ, ਮਾਈਕ ਛੱਡ, ਮਾਈਕ ਮਾਈਕ ਬੰਦ ਕਰ।
ਓਏ ਸਾਰੇ ਪਾਸੇ ਗਏ ਬੰਦਾ ਪਵਾਲਾ ਕਹੀ ਜਾਂਦਾ, ਸਾਰੇ ਪਾਸੇ ਕਹੋ।
ਮਾਈਕ। ਜਿਹੜੀ ਤੁਹਾਡੀ ਡਿਮਾਂਡ ਹੈ, ਉਹ ਤੁਸੀਂ ਬਿਆਨ ਲਿਖਾਉਣਾ ਬਿਨਾਂ ਤੋਂ ਬਣਦੀ ਗੱਲ।
ਸਾਈਡ ਤੋਂ ਜਾ ਮੜੇ ਤੁਸੀਂ ਜੀ, ਮੜਾ ਸਾਈਡ ਤੋਂ ਜਾਓ।
ਮੈਂ ਕਿਹਾ ਬਿਲਕੁਲ ਤੁਸੀਂ ਬਿਆਨ ਲਿਖਾਓ, ਕਾਰਵਾਈ ਤਾਂ ਮੇਰੀ ਸੁਣੋ, ਕਾਰਵਾਈ ਬਿਆਨ ਲਿਖਾਓਗੇ, ਕਾਰਵਾਈ ਹੋਊਗੀ।
ਮੈਂ ਤਾਂ ਇੱਕ ਗੱਲ ਕਹਿਣਾ ਵੀ ਇਹਦਾ ਆਪਾਂ ਮੋਟਰਸਾਈਕਲ
ਇੱਥੇ ਨਹੀਂ ਨਾ ਹੋਣੀ। ਆ ਆ ਜਾਓ,
ਅਸੀਂ ਦੇਖਦੇ ਹਾਂ ਕਿ ਕਾਰਵਾਈਆਂ ਵੀ ਬਹੁਤ ਦੇਖਦੇ ਹਾਂ ਜਿਹੜੀ ਕਾਰਵਾਈਆਂ, ਕਿਉਂਕਿ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਫੜ ਹੁੰਦੇ ਆ, ਅਸੀਂ ਤੁਹਾਡੀ ਸਤਿਕਾਰ ਕਹਿੰਦੇ ਆ, ਕਿਉਂਕਿ ਫੜ ਹੁੰਦੇ ਆ।
ਆ ਆ ਜਾਓ। ਪਿਛਲੇ ਦਸ ਦਿਨ ਚ ਪਿਛਲੇ ਦਸ ਦਿਨ ਚ ਇਹਨਾਂ ਨੇ ਤਿੰਨ ਪਰਚੇ ਪਹਿਲਾਂ ਦੇ ਦਿੱਤੇ। ਇੱਥੇ ਨਾਲ ਦਾ ਪਿੰਡ ਆ, ਖਰੜ ਚ ਪੈਂਦਾ ਸੀ, ਉਹ ਤੋਂ ਐਡੀ ਬਰਾਮਦਗੀ ਹੋਈ ਹੈ ਪੰਦਰਾਂ ਵੀਹ ਦਿਨ ਪਹਿਲਾਂ, ਚੋਲਟਾ ਚੋਲਟਾ, ਠੀਕ ਹੈ ਜੀ, ਉਹ ਇਸ ਏਰੀਏ 'ਚ ਕੰਮ ਕਰਦਾ ਸੀਗਾ। ਉਹ ਤੋਂ ਅਸੀਂ ਅੱਗੇ ਯੂਪੀ ਤੱਕ ਤੋਂ ਚੱਕ ਲਿਆਏ। ਫਿਰ ਇੱਧਰ ਸੁਣ ਲਓ, ਸੁਣਨ ਵਾਲੀ ਗੱਲ। ਰਪਾਲ ਹੇੜੀ ਤੋਂ ਸ਼ਿਕਾਇਤ ਸੀਗੀ, ਰਪਾਲ ਹੇੜੀ ਕਾਰਵਾਈ ਹੋਈ ਆ, ਉੱਥੇ ਲੇਡੀ ਫੜੀ ਗਈ ਆ। ਪਿਛਲੇ ਪਿਛਲੇ ਹਫ਼ਤੇ ਦੀ ਗੱਲ ਆ। ਬਰਾਸ ਦੀ ਸ਼ਿਕਾਇਤ ਸੀ, ਬਰਾਸ ਪਰਚਾ ਦਰਜ ਹੋਇਆ, ਦੋ ਮੁੰਡੇ ਫੜੇ ਗਏ ਨੇ। ਤੁਹਾਡੀ ਵੀ ਪੂਰੀ ਨਿਗਰਾਨੀ ਸੀ ਵੀ ਜਦੋਂ ਵੀ ਜਦੋਂ ਵੀ ਦੇਖੋ, ਜਦੋਂ ਵੀ ਫੜਿਆ, ਸਾਡੀ ਪੂਰੀ ਨਿਗਰਾਨੀ। ਹੁਣ ਵੀ ਅਸੀਂ ਰਾਤ ਵੀ ਤੁਹਾਡਾ ਬੰਦਾ ਜਿਹੜਾ ਤੁਸੀਂ ਦੋਸ਼ ਲਾਉਂਦੇ ਹੋ, ਉਹ ਮੋਬਾਈਲ ਖੋਹ ਮੋਬਾਈਲ ਖੋਹ ਕੇ ਮੋਬਾਈਲ ਬਰਾਮਦ ਹੋ ਰਹੇ ਨੇ, ਉਹ ਮੋਬਾਈਲ ਖੋਹ ਕੇ ਉੱਤੇ ਪਰਚਾ ਦਿੱਤਾ। ਹੁਣ ਤੁਸੀਂ ਜਿਹੜਾ ਬਿਆਨ ਜਿਹੜਾ ਵੀ ਲਿਖਾਓਗੇ, ਉੱਤੇ ਬਣਦੀ ਕਾਰਵਾਈ।
ਕਿ ਕਿਹੜਾ ਕਿਹੜੀ ਕਾਰਵਾਈ?
ਤੁਸੀਂ ਤੁਸੀਂ ਉਹ ਮੈਂ ਕਿਹਾ ਤੁਸੀਂ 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 ਇੱਕ ਕੰਮ ਕਰੋ,
ਉਹ ਕੱਲਾ ਨਹੀਂ ਹੈ ਉਹਦੇ ਪਰਚਾ, ਉਧਰ ਇੱਕ ਪੰਛੀ ਹੈ ਇਹਨਾਂ ਕੋਲ ਪਰਚਾ ਬੜੇ ਮਹਿਕਮੇ ਦਾ ਹੱਥ ਹੈ। ਉਹਦਾ ਸਾਰੀ ਛੋਟੀ ਜਿਹੀ ਇਸ ਤਰ੍ਹਾਂ ਕਹਿੰਦੀ ਵੀ ਜੜ ਲਾਤੀ ਨਾ, ਉਹ ਤਾਂ ਬਸ ਮਾੜੀ ਮੋਟੀ ਪੱਤਾ ਹੀ ਹੈ ਟਾਹਣੀ ਦਾ, ਜਿਹੜੀ ਥੱਲੇ ਜੜ ਹੈ ਬੜੀ ਹੈ ਉਹਦਾ।
ਤੁਸੀਂ ਤੁਸੀਂ ਚਲੋ ਹੁਣ ਤੁਸੀਂ ਐਂ ਕਰੋ, ਬਿਆਨ ਲਿਖਾਓ, ਆਪਾਂ ਕਰ ਆਜੋ ਆਜੋ
ਇਹਦਾ ਜੋ ਪਿੰਡ ਦੀ ਸਹਿਮਤੀ ਹੋਊਗੀ ਇਕੱਲੇ।
ਕਰ ਦੋ, ਤੁਸੀਂ ਕਰ ਦੋ, ਤੁਸੀਂ ਮੂਹਰੇ ਨਾ ਕਰੋ।
ਬਿਆਨ ਵੀ ਲਿਖਾ ਦਿਓ, ਬਿਆਨ ਵੀ ਲਿਖਾ ਦਿਓ, ਬਿਆਨ ਵੀ ਲਿਖਾ ਦਿਓ।
ਵੀਰੇ, ਮੈਂ ਨਹੀਂ ਮੜਾ ਜਾ, ਮੈਂ ਮੈਂ ਨਹੀਂ ਵੀਰੇ, ਜੱਸੀ ਵੀਰੇ, ਮੈਂ ਨਹੀਂ ਮੜਾ ਜਾ।
ਆਜੋ, ਲਿਖਾਓ ਲਿਖਾਓ।
ਮੈਂ ਮੈਂ ਜੱਸੀ ਵੀਰੇ।